ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ PK Punjabi kahaniyan ਦੇ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣੋਗੇ। ਸ਼ੁਰੂ ਕਰਦੇ ਹਾਂ ਕਹਾਣੀ ਨੂੰ ਬਿਨਾਂ ਟਾਈਮ ਵੇਸਟ ਕੀਤੇ ਹੋਏ। ਪਿੰਡ ਦੀਆਂ ਗਲੀਆਂ ਵਿੱਚ ਅਜੇ ਵੀ ਉਹ ਮਾਵਾਂ, ਬੀਬੀਆਂ ਨਸੀਬ ਕੌਰ ਦਾ ਨਾਮ ਇੱਜ਼ਤ ਨਾਲ ਲਿਆ ਜਾਂਦਾ ਸੀ। ਨਸੀਬ ਨੇ ਆਪਣੀ ਜ਼ਿੰਦਗੀ ਗਰੀਬੀ ਵਿੱਚ ਗੁਜ਼ਾਰੀ, ਪਰ ਕਿਸੇ ਦੇ ਸਾਹਮਣੇ ਕਦੇ ਵੀ ਹੱਥ ਨਹੀਂ ਸੀ ਫੈਲਾਇਆ। ਉਸ ਦਾ ਪਤੀ ਬਲਵੰਤ ਮਜ਼ਦੂਰੀ ਕਰਦਾ ਸੀਗਾ ਤੇ ਨਸੀਬ ਖੇਤਾਂ ਵਿੱਚ ਮਹਿਲਾ ਨਾਲ ਰਲ ਕੇ ਘਾਹ ਕੱਟਣ ਦਾ ਕੰਮ ਕਰਦੀ ਸੀ ਤੇ ਪੈਸੇ ਕਮਾਉਂਦੀ ਸੀ। ਘਰ ਵਿੱਚ ਤਿੰਨ ਪੁੱਤ ਤੇ ਇੱਕ ਧੀ ਸੀ। ਮਾਂ-ਪਿਓ ਨੇ ਆਪਣੇ ਬੱਚਿਆਂ ਨੂੰ ਕਦੇ ਵੀ ਕੋਈ ਕਮੀ ਮਹਿਸੂਸ ਹੋਣ ਨਾ ਦਿੱਤੀ। ਸਵੇਰੇ ਉੱਠ ਕੇ ਉਹ ਉਹਨਾਂ ਦੇ ਪਰੌਂਠੇ ਸੇਕਦੀ, ਸਕੂਲ ਭੇਜਣ ਤੇ ਫਿਰ ਖੁਦ ਦਿਨ ਭਰ ਖੇਤਾਂ ਵਿੱਚ ਪਸੀਨਾ ਵਹਾਉਂਦੀ। ਇਹੀ ਨਸੀਬ ਦੀ ਜ਼ਿੰਦਗੀ ਸੀ। ਬੱਚਿਆਂ ਨੂੰ ਹਮੇਸ਼ਾ ਕਹਿੰਦੀ, ਮੇਰੇ ਬੱਚੇ, ਤੁਸੀਂ ਵੱਡੇ ਹੋ ਕੇ ਕਦੇ ਵੀ ਕੋਈ ਚੋਟ ਨਾ ਦੇਣਾ ਮੈਨੂੰ। ਮਾਂ-ਪਿਓ ਲਈ ਸਭ ਤੋਂ ਵੱਡੀ ਦੌਲਤ ਉਹਦੇ ਬੱਚਿਆਂ ਦਾ ਸਨਮਾਨ ਹੁੰਦਾ ਹੈ। ਪਰ ਵਕਤ ਦਾ ਪਹੀਆ ਅਜੀਬ ਹੁੰਦਾ ਹੈ। ਸਾਲ ਲੰਘਦੇ ਗਏ, ਬੱਚੇ ਵੱਡੇ ਹੋਏ, ਵਿਆਹ ਹੋਏ। ਨਸੀਬ ਤੇ ਬਲਵੰਤ ਨੇ ਸੋਚਿਆ ਕਿ ਹੁਣ ਬੁਢਾਪੇ ਵਿੱਚ ਉਹਨਾਂ ਦਾ ਸਹਾਰਾ ਮਿਲ ਜਾਵੇਗਾ। ਪਰ ਹੌਲੀ-ਹੌਲੀ ਹਾਲਾਤ ਬਦਲਦੇ ਗਏ। ਬਲਵੰਤ ਦੀ ਮੌਤ ਇੱਕ ਹਾਦਸੇ ਵਿੱਚ ਹੋ ਗਈ ਸੀ। ਉਸ ਦਿਨ ਨਸੀਬ ਦਾ ਅਸਲ ਸਹਾਰਾ ਟੁੱਟ ਗਿਆ ਸੀ। ਬੱਚੇ ਵੱਡੇ ਹੋ ਚੁੱਕੇ ਸਨ, ਪਰ ਮਾਂ ਦੀਆਂ ਅੱਖਾਂ ਵਿੱਚ ਇੱਕ ਖਾਲੀਪਨ ਜਿਹਾ ਦਿਖਦਾ ਨਜ਼ਰ ਆ ਰਿਹਾ ਸੀ। ਸਭ ਤੋਂ ਵੱਡਾ ਪੁੱਤ ਗੁਰਮੀਤ ਸ਼ਹਿਰ ਵਿੱਚ ਨੌਕਰੀ ਕਰਦਾ ਸੀ ਤੇ ਦੂਜਾ ਪੁੱਤ ਕਮਲਜੀਤ ਜੋ ਵਿਦੇਸ਼ ਵਿੱਚ ਚਲਾ ਗਿਆ ਸੀ ਪੈਸੇ ਕਮਾਉਣ ਦੇ ਲਈ, ਤੇ ਤੀਜਾ ਪੁੱਤ ਰੋਜੀ ਰੋਟੀ ਲਈ ਪਿੰਡ ਵਿੱਚ ਹੀ ਇੱਕ ਛੋਟਾ ਜਿਹਾ ਕੰਮ ਕਰਦਾ ਸੀ ਤੇ ਘਰ ਦਾ ਗੁਜ਼ਾਰਾ ਕਰਦਾ ਸੀ। ਧੀ ਵੀ ਵਿਆਹੀ ਹੋਈ ਸੀ ਤੇ ਉਸਨੇ ਆਪਣੇ ਸਹੁਰੇ ਘਰ ਵਿੱਚ ਪੂਰੀ ਤਰ੍ਹਾਂ ਰੁੱਝ ਚੁੱਕੀ ਸੀ। ਸ਼ੁਰੂ ਵਿੱਚ ਤਾਂ ਸਾਰੇ ਬੱਚੇ ਮਾਂ ਦੀਆਂ ਖਬਰਾਂ ਲੈਂਦੇ, ਪਰ ਹਰ ਕੋਈ ਕਹਿੰਦਾ, ਮਾਂ ਤੁਸੀਂ ਚਿੰਤਾ ਨਾ ਕਰੋ, ਹੁਣ ਅਸੀਂ ਤੁਹਾਡਾ ਧਿਆਨ ਰੱਖਾਂਗੇ। ਪਰ ਜਿਵੇਂ ਹੀ ਸਮਾਂ ਲੰਘਦਾ ਗਿਆ, ਉਹ ਧਿਆਨ ਹੌਲੇ-ਹੌਲੇ ਗਾਇਬ ਹੋਣ ਲੱਗਿਆ। ਇੱਕ ਦਿਨ ਨਸੀਬ ਖੇਤਾਂ ਵਿੱਚ ਘਾਹ ਵੱਢਦੀ ਅਚਾਨਕ ਡਿੱਗ ਪਈ। ਪਿੰਡ ਦੀਆਂ ਔਰਤਾਂ ਨੇ ਉਸ ਨੂੰ ਘਰ ਛੱਡ ਕੇ ਆਈਆਂ। ਡਾਕਟਰ ਨੂੰ ਦਿਖਾਇਆ ਗਿਆ ਤਾਂ ਪਤਾ ਲੱਗਿਆ ਕਿ ਉਸ ਨੂੰ ਸ਼ੂਗਰ ਤੇ ਬਲੱਡ ਪ੍ਰੈਸ਼ਰ ਜ਼ਿਆਦਾ ਰਹਿੰਦਾ ਹੈ। ਹੁਣ ਉਸ ਨੂੰ ਦਵਾਈਆਂ ਲਗਾਤਾਰ ਲੈਣੀਆਂ ਪੈਂਦੀਆਂ ਸਨ। ਗੁਰਮੀਤ ਸ਼ਹਿਰ ਤੋਂ ਆਇਆ, ਪਰ ਬੇਰੁਖੀ ਨਾਲ ਕਹਿ ਗਿਆ, ਮਾਂ ਤੁਸੀਂ ਆਪਣੀ ਸਿਹਤ ਦਾ ਖਿਆਲ ਖੁਦ ਰੱਖਿਆ ਕਰੋ ਤੇ ਤਾਂ ਜੋ ਸਾਨੂੰ ਤੁਹਾਡੀ ਇੰਨੀ ਚਿੰਤਾ ਨਾ ਕਰਨੀ ਪਵੇ। ਸਾਡੀਆਂ ਨੌਕਰੀਆਂ ਵੀ ਆਸਾਨ ਨਹੀਂ ਹਨ। ਰੋਜ਼-ਰੋਜ਼ ਇੱਥੇ ਆਉਣਾ ਕਿਹੜਾ ਸੌਖਾ ਹੈ। ਅਸੀਂ ਹਰ ਵੇਲੇ ਇੱਥੇ ਨਹੀਂ ਰਹਿ ਸਕਦੇ। ਕਮਲਜੀਤ ਨੇ ਵਿਦੇਸ਼ ਤੋਂ ਹੀ ਕਾਲ ਕੀਤੀ, "ਮਾਂ, ਤੁਸੀਂ ਹਿੰਮਤ ਰੱਖੋ, ਸਭ ਕੁਝ ਠੀਕ ਹੋ ਜਾਵੇਗਾ। ਮੈਂ ਪੈਸੇ ਭੇਜ ਦਿਆਂਗਾ, ਤੁਸੀਂ ਦਵਾਈਆਂ ਖਰੀਦ ਲਿਆ ਕਰਨਾ।" ਤੀਜੇ ਪੁੱਤ ਨੇ ਕਿਹਾ, "ਮਾਂ, ਮੇਰਾ ਕੰਮ ਹਾਲੇ ਚੰਗਾ ਨਹੀਂ ਚੱਲ ਰਿਹਾ। ਮੇਰੇ ਕੋਲ ਸਮਾਂ ਵੀ ਘੱਟ ਹੈ ਤੇ ਪੈਸੇ ਵੀ।" ਧੀ ਵੀ ਆਈ, ਪਰ ਉਹ ਵੀ ਸਹੁਰੇ ਦੇ ਕੰਮਾਂ ਦੀਆਂ ਗੱਲਾਂ ਹੀ ਕਰਦੀ ਰਹੀ। ਨਸੀਬ ਨੇ ਚੁੱਪਚਾਪ ਸਭ ਕੁਝ ਸੁਣਿਆ। ਉਹ ਜਾਣਦੀ ਸੀ ਕਿ ਬੱਚਿਆਂ ਦੇ ਵਾਸਤੇ ਹੁਣ ਮਾਂ ਇੱਕ ਜ਼ਿੰਮੇਵਾਰੀ ਬਣ ਕੇ ਰਹਿ ਗਈ ਹੈ, ਇਸ ਤੋਂ ਵੱਧ ਕੇ ਕੁਝ ਵੀ ਨਹੀਂ। ਉਹਨਾਂ ਦੀ ਖੁਸ਼ੀ ਨਹੀਂ। ਘਰ ਦੇ ਵਿਹੜੇ ਵਿੱਚ ਬੈਠੀ ਨਸੀਬ ਕਈ ਵਾਰ ਸੋਚਦੀ, ਜਦੋਂ ਇਹ ਛੋਟੇ ਸਨ, ਰਾਤ ਨੂੰ ਬੁਖਾਰ ਵੀ ਚੜ੍ਹ ਜਾਂਦਾ ਸੀ ਤਾਂ ਮੈਂ ਸਾਰੀ ਰਾਤ ਉਹਨਾਂ ਦੇ ਸਿਰਹਾਣੇ ਬੈਠੀ ਰਹਿੰਦੀ ਸੀ। ਪਰ ਅੱਜ ਕੋਈ ਪੁੱਛਣ ਵਾਲਾ ਨਹੀਂ। ਪਿੰਡ ਦੀਆਂ ਔਰਤਾਂ ਉਸ ਨੂੰ ਸਹਾਰਾ ਦਿੰਦੀਆਂ, ਪਰ ਬੱਚਿਆਂ ਦੀਆਂ ਯਾਦਾਂ ਉਸ ਦੇ ਦਿਲ ਵਿੱਚ ਚੀਰ ਦਿੰਦੀਆਂ ਸੀ। ਇੱਕ ਰਾਤ ਨਸੀਬ ਦੀ ਤਬੀਅਤ ਬਹੁਤ ਜ਼ਿਆਦਾ ਖ਼ਰਾਬ ਹੋ ਗਈ ਸੀ। ਸਾਹ ਫੁੱਲ ਰਿਹਾ ਸੀ, ਸਰੀਰ ਪੂਰੀ ਤਰ੍ਹਾਂ ਕੰਬ ਰਿਹਾ ਸੀ। ਗੁਆਂਢਣ ਨੇ ਉਸ ਦੇ ਪੁੱਤਰ ਗੁਰਮੀਤ ਨੂੰ ਫ਼ੋਨ ਕੀਤਾ। ਗੁਰਮੀਤ ਸ਼ਹਿਰ ਤੋਂ ਅੱਧੀ ਰਾਤ ਨੂੰ ਭੱਜਾ-ਭੱਜਾ ਆਇਆ, ਪਰ ਉਸ ਦੇ ਚਿਹਰੇ 'ਤੇ ਪਰੇਸ਼ਾਨੀ ਨਾਲੋਂ ਜ਼ਿਆਦਾ ਝਲਕਦਾ ਸੀ ਗੁੱਸਾ। "ਤੁਸੀਂ ਆਪਣੇ ਆਪ ਕਿਉਂ ਨਹੀਂ ਸੰਭਾਲਦੇ ਹੋ? ਹਰ ਵੇਲੇ ਬਿਮਾਰ ਹੋ ਜਾਂਦੇ ਹੋ। ਆਪਣਾ ਧਿਆਨ ਰੱਖਿਆ ਕਰੋ।" ਗੁਆਂਢਣ ਨੇ ਹੌਲੀ ਜਿਹੀ ਕਿਹਾ, "ਪੁੱਤਰ, ਮਾਵਾਂ ਆਪਣੇ ਮਨ ਨਾਲ ਬਿਮਾਰ ਨਹੀਂ ਹੁੰਦੀਆਂ। ਇਹ ਸਭ ਤਾਂ ਰੱਬ ਦੀ ਮਰਜ਼ੀ ਹੁੰਦੀ ਹੈ।" ਗੁਰਮੀਤ ਨੇ ਬੇਧਿਆਨੀ ਨਾਲ ਸਿਰ ਹਿਲਾਇਆ ਤੇ ਮਾਂ ਨੂੰ ਹਸਪਤਾਲ ਵਿੱਚ ਲੈ ਕੇ ਗਿਆ। ਹਸਪਤਾਲ ਵਿੱਚ ਡਾਕਟਰਾਂ ਨੇ ਜਾਂਚ ਕੀਤੀ ਤੇ ਕਿਹਾ, "ਇਹਨਾਂ ਨੂੰ ਸ਼ੂਗਰ ਕਾਫ਼ੀ ਜ਼ਿਆਦਾ ਵੱਧ ਗਈ ਹੈ, ਕਿਡਨੀ ਵੀ ਕਮਜ਼ੋਰ ਹੋ ਗਈ ਹੈ। ਦਵਾਈਆਂ ਸਮੇਂ 'ਤੇ ਚੱਲਦੀਆਂ ਲੋੜੀਂਦੀਆਂ ਹਨ। ਨਿਯਮਤ ਟੈਸਟ ਵੀ ਕਰਵਾਉਣੇ ਪੈਣਗੇ।" ਗੁਰਮੀਤ ਨੇ ਸਾਰੀ ਗੱਲ ਸੁਣ ਕੇ ਲੰਬਾ ਸਾਹ ਲਿਆ। "ਡਾਕਟਰ ਸਾਹਿਬ, ਤੁਸੀਂ ਦਵਾਈਆਂ ਲਿਖ ਦੇਵੋ, ਪਰ ਸਾਨੂੰ ਹਰ ਹਫ਼ਤੇ ਲਿਆਉਣਾ ਇੱਥੇ ਔਖਾ ਹੈ ਇਹਨਾਂ ਨੂੰ।" ਡਾਕਟਰ ਨੇ ਤਿੱਖੇ ਸ਼ਬਦਾਂ ਵਿੱਚ ਕਿਹਾ, "ਰੋਗੀ ਦੀ ਜ਼ਿੰਦਗੀ ਦਵਾਈਆਂ ਦੇ ਇਲਾਜ 'ਤੇ ਟਿਕੀ ਹੁੰਦੀ ਹੈ। ਜੇ ਤੁਸੀਂ ਬੱਚੇ ਹੀ ਆਪਣੀ ਮਾਂ ਲਈ ਸਮਾਂ ਨਹੀਂ ਕੱਢ ਸਕਦੇ ਤਾਂ ਫਿਰ ਕਿਸ ਲਈ ਕੱਢੋਗੇ? ਇਹੀ ਤਾਂ ਸਭ ਕੁਝ ਹਨ ਤੁਹਾਡੇ।" ਗੁਰਮੀਤ ਚੁੱਪ ਹੋ ਗਿਆ। ਬਿਮਾਰੀ ਦੇ ਬਾਵਜੂਦ ਵੀ ਨਸੀਬ ਨੇ ਡਾਕਟਰ ਨੂੰ ਕਿਹਾ ਕਿ ਡਾਕਟਰ ਸਾਹਿਬ ਜੀ, ਤੁਸੀਂ ਮੇਰੇ ਪੁੱਤ ਨੂੰ ਕੁਝ ਨਾ ਕਹੋ। ਇਹ ਬਹੁਤ ਕੰਮ ਕਰਦਾ ਹੈ। ਮੇਰੇ ਲਈ ਬਹੁਤ ਕੁਝ ਕਰਦਾ ਹੈ। ਮੇਰਾ ਧਿਆਨ ਵੀ ਬਹੁਤ ਰੱਖਦਾ ਹੈ। ਉਸ ਦੀਆਂ ਅੱਖਾਂ ਵਿੱਚ ਪਾਣੀ ਸੀ, ਪਰ ਉਹ ਪਾਣੀ ਆਪਣੇ ਪੁੱਤ ਲਈ ਇੱਜ਼ਤ ਸੀ, ਸਿਵਿਕਾ ਨਹੀਂ। ਗੁਰਮੀਤ ਨੇ ਦਵਾਈਆਂ ਖਰੀਦੀਆਂ, ਪਰ ਘਰ ਛੱਡ ਕੇ ਸਿੱਧਾ ਹੀ ਸ਼ਹਿਰ ਵਾਪਸ ਚਲਾ ਗਿਆ। "ਮਾਂ, ਤੁਸੀਂ ਇਹ ਗੋਲੀਆਂ ਸਮੇਂ 'ਤੇ ਲੈ ਲਿਆ ਕਰਨਾ। ਮੈਂ ਕੰਮ ਵਿੱਚ ਬਹੁਤ ਜ਼ਿਆਦਾ ਵਿਅਸਤ ਹੁੰਦਾ ਹਾਂ। ਧਿਆਨ ਰੱਖੋ ਆਪਣਾ।"
ਹਫ਼ਤੇ ਦੋ ਹਫ਼ਤੇ ਬਾਅਦ ਆਵਾਂਗਾ।" ਨਸੀਬ ਨੇ ਹੌਲੀ ਜਿਹੀ ਕਿਹਾ, ਸਿਰ ਹਿਲਾਇਆ, "ਠੀਕ ਹੈ ਪੁੱਤ।" ਉਸਨੇ ਕੁਝ ਨਹੀਂ ਕਿਹਾ, ਪਰ ਦਿਲ ਦੇ ਅੰਦਰ ਹੀ ਸੋਚਿਆ ਕਿ ਬੱਚਿਆਂ ਲਈ ਮਾਂ ਹਮੇਸ਼ਾ ਵਕਤ ਕੱਢ ਲੈਂਦੀ ਹੈ, ਪਰ ਬੱਚਿਆਂ ਕੋਲ ਮਾਂ ਲਈ ਬਿਲਕੁਲ ਵੀ ਸਮਾਂ ਨਹੀਂ ਹੁੰਦਾ। ਕੁਝ ਦਿਨ ਬਾਅਦ ਸੁਖਵਿੰਦਰ ਆਈ। ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਈ ਸੀ। ਮਾਂ ਨੇ ਉਹਨਾਂ ਨੂੰ ਚੁੰਮਿਆ, ਖੁਸ਼ ਹੋਈ, ਪਰ ਸੁਖਵਿੰਦਰ ਵੀ ਲੰਬਾ ਸਮਾਂ ਨਹੀਂ ਰਹੀ। "ਮਾਂ, ਮੇਰੇ ਸਹੁਰੇ ਘਰ ਵਿੱਚ ਵੀ ਬਹੁਤ ਕੰਮ ਹਨ, ਮੈਂ ਹਰ ਵੇਲੇ ਨਹੀਂ ਆ ਸਕਦੀ। ਤੁਸੀਂ ਆਪਣਾ ਧਿਆਨ ਆਪ ਰੱਖਿਆ ਕਰੋ।" ਮਾਂ ਮੁਸਕਰਾਈ, ਪਰ ਉਸ ਦੀ ਮੁਸਕਰਾਹਟ ਵਿੱਚ ਦਰਦ ਲੁਕਿਆ ਹੋਇਆ ਸੀ। ਨਸੀਬਨ ਦੀ ਤਬੀਅਤ ਹੌਲੀ-ਹੌਲੀ ਹੋਰ ਜ਼ਿਆਦਾ ਖ਼ਰਾਬ ਹੋਣ ਲੱਗ ਪਈ। ਕਈ ਵਾਰ ਰਾਤ ਨੂੰ ਵਿਹੜੇ ਵਿੱਚ ਬੈਠੀ ਤਾਰਿਆਂ ਵੱਲ ਤੱਕਦੀ ਰਹਿੰਦੀ। ਉਸ ਦੀਆਂ ਅੱਖਾਂ ਵਿੱਚ ਬੇਬਸੀ ਤੇ ਇਕੱਲਾਪਨ ਵਸਿਆ ਹੁੰਦਾ ਸੀ। ਉਹ ਆਪਣੇ ਦਿਲ ਨਾਲ ਗੱਲਾਂ ਕਰਦੀ ਕਿ ਜਦੋਂ ਇਹ ਬੱਚੇ ਛੋਟੇ ਸਨ, ਮੈਂ ਰਾਤਾਂ ਨੂੰ ਜਾਗ ਕੇ ਉਹਨਾਂ ਦੇ ਲਈ ਦੁੱਧ ਗਰਮ ਕਰਦੀ, ਉਹ ਰੋਂਦੇ ਸਨ ਤਾਂ ਮੈਂ ਲੋਰੀਆਂ ਦਿੰਦੀ, ਤੇ ਅੱਜ ਮੈਂ ਆਪ ਬਿਮਾਰ ਹਾਂ, ਮੇਰੇ ਸਿਰਹਾਣੇ ਲਈ ਕੋਈ ਨਹੀਂ ਹੈ। ਉਸ ਨੂੰ ਯਾਦ ਆਇਆ ਕਿ ਪੰਜ ਸਾਲ ਦਾ ਜਦੋਂ ਗੁਰਮੀਤ ਸੀ ਤਾਂ ਉਸ ਨੂੰ ਬਹੁਤ ਬੁਖ਼ਾਰ ਚੜ੍ਹਿਆ ਸੀ। ਪੂਰੀ ਰਾਤ ਨਸੀਬ ਉਸ ਦੇ ਮੱਥੇ 'ਤੇ ਪਾਣੀ ਦੀਆਂ ਪੱਟੀਆਂ ਰੱਖਦੀ ਰਹੀ ਤੇ ਕਹਿੰਦੀ, "ਰੱਬਾ, ਮੇਰੀ ਉਮਰ ਵੀ ਤੈਨੂੰ ਲੱਗ ਜਾਵੇ।" ਕਮਲਜੀਤ ਨੂੰ ਜਦੋਂ ਸਕੂਲ ਜਾਣਾ ਨਹੀਂ ਸੀ ਪਸੰਦ ਤਾਂ ਨਸੀਬ ਉਸ ਦੇ ਪਿੱਛੇ ਦੌੜ ਕੇ ਲਿਜਾਂਦੀ, ਉਸ ਦਾ ਹੱਥ ਫੜਦੀ ਤੇ ਕਹਿੰਦੀ, "ਪੁੱਤ, ਪੜ੍ਹਾਈ ਤੇਰਾ ਭਵਿੱਖ ਬਣਾਵੇਗੀ, ਮੇਰੇ ਲਈ ਨਹੀਂ, ਆਪਣੇ ਲਈ ਪੜ੍ਹ।" ਤੀਜੇ ਪੁੱਤ ਮੋਹਨ ਨੂੰ ਵੀ ਜਦੋਂ ਪਹਿਲੀ ਵਾਰ ਪੈਸਿਆਂ ਦੀ ਲੋੜ ਸੀ, ਨਸੀਬ ਨੇ ਆਪਣੀ ਬਾਲੀਆਂ ਵੇਚ ਦਿੱਤੀਆਂ ਸੀਗੀਆਂ। "ਮੇਰਾ ਗਹਿਣਾ ਤੇਰੇ ਸੁਪਨੇ ਪੂਰੇ ਕਰਨ ਵਿੱਚ ਲੱਗ ਗਿਆ, ਇਹ ਮੇਰਾ ਸਭ ਤੋਂ ਵੱਡਾ ਸੋਭਾ ਹੈ।" ਧੀ ਸੁਖਵਿੰਦਰ ਦੇ ਵਿਆਹ ਵੇਲੇ ਨਸੀਬ ਨੇ ਆਪਣਾ ਹੱਥ ਤੰਗ ਕਰਕੇ ਵੀ ਵੱਡੇ ਪੈਮਾਨੇ 'ਤੇ ਖ਼ਰਚ ਕੀਤਾ ਤਾਂ ਜੋ ਧੀ ਦੇ ਸਹੁਰੇ ਘਰ ਉਸ ਨੂੰ ਕੁਝ ਨਾ ਕਹਿਣ। ਉਹੀ ਬੱਚੇ ਵੱਡੇ ਹੋ ਕੇ ਮਾਂ ਲਈ ਵਕਤ ਕੱਢਣਾ ਵੀ ਉਹਨਾਂ ਲਈ ਔਖਾ ਹੈ। ਨਸੀਬ ਨੂੰ ਲੱਗਦਾ ਸੀ ਕਿ ਜਿਵੇਂ ਉਸ ਦੀ ਸਾਰੀ ਕੁਰਬਾਨੀ, ਸਾਰੇ ਪਿਆਰ, ਸਾਰੇ ਦੁੱਖ ਦੇ ਅਨੁਭਵ ਬੇਮਤਲਬ ਹੋ ਗਏ ਹਨ। ਇੱਕ ਗੁਆਂਢਣ ਬੀਬੀ ਰਾਣੀ ਆਈ। ਉਸ ਨੇ ਨਸੀਬ ਦਾ ਹਾਲ ਦੇਖ ਕੇ ਕਿਹਾ, "ਭੈਣ, ਤੂੰ ਹੌਸਲਾ ਰੱਖ। ਬੱਚੇ ਅੱਜ ਵਿਅਸਤ ਹਨ, ਕੱਲ੍ਹ ਸਮਾਂ ਕੱਢ ਲੈਣਗੇ। ਕੋਈ ਨਾ ਕੋਈ ਤੇਰਾ ਧਿਆਨ ਜ਼ਰੂਰ ਰੱਖੇਗਾ।" ਨਸੀਬ ਨੇ ਹੌਲੀ ਜਿਹੀ ਮੁਸਕਰਾ ਕੇ ਕਿਹਾ, "ਰਾਣੀਏ, ਮਾਂ ਤਾਂ ਬੱਚਿਆਂ ਲਈ ਕਦੇ ਵੀ ਸ਼ਿਕਾਇਤ ਨਹੀਂ ਕਰਦੀ। ਉਹ ਤਾਂ ਬੱਸ ਅੰਦਰੋਂ ਹੀ ਦਿਲ ਦੁਖਦਾ ਹੈ ਜਦੋਂ ਬੱਚੇ ਕੋਲ ਨਾ ਹੋਣ ਉਹਨਾਂ ਦੇ ਮਾੜੇ ਸਮੇਂ ਵਿੱਚ।" ਉਸ ਦੀਆਂ ਅੱਖਾਂ ਵਿੱਚ ਮੇਰੇ ਲਈ ਮਮਤਾ ਨਹੀਂ ਵੇਖਦੀ। ਹੁਣ ਨਸੀਬ ਲਈ ਤੁਰਨਾ ਵੀ ਔਖਾ ਹੋ ਚੁੱਕਾ ਸੀ। ਸਰੀਰ ਉਸ ਦਾ ਹੌਲੀ-ਹੌਲੀ ਹਾਰ ਚੁੱਕਾ ਸੀ, ਕਮਜ਼ੋਰੀ ਜ਼ਿਆਦਾ ਵੱਧ ਗਈ ਸੀ। ਪਰ ਉਸ ਦਾ ਦਿਲ ਫਿਰ ਵੀ ਬੱਚਿਆਂ ਲਈ ਹੀ ਧੜਕਦਾ ਰਹਿੰਦਾ ਸੀ ਕਿ ਕੋਈ ਨਾ ਕੋਈ ਬੱਚਾ ਆਵੇ ਤਾਂ ਉਸ ਨੂੰ ਮਿਲ ਜਾਵੇ। ਉਹ ਸੋਚਦੀ ਸੀ ਕਿ ਕਦੇ ਨਾ ਕਦੇ ਤਾਂ ਇਹ ਸਮਝਣਗੇ ਕਿ ਮਾਂ ਦੀ ਸੇਵਾ ਕਰਨੀ ਸਭ ਤੋਂ ਵੱਡਾ ਧਰਮ ਹੈ। ਇੱਕ ਸਵੇਰ ਨਸੀਬ ਦੀ ਤਬੀਅਤ ਬਹੁਤ ਜ਼ਿਆਦਾ ਖ਼ਰਾਬ ਹੋ ਗਈ ਸੀ। ਸਾਹ ਔਖੇ ਆਉਣ ਲੱਗ ਪਏ ਸੀ, ਹੱਥ ਪੈਰ ਸੁੰਨ ਹੋ ਗਏ ਸੀ। ਗੁਆਂਢਣ ਨੇ ਤੁਰੰਤ ਗੁਰਮੀਤ ਨੂੰ ਫ਼ੋਨ ਕੀਤਾ। ਗੁਰਮੀਤ ਨੇ ਕਿਹਾ ਕਿ ਮੇਰੇ ਕੋਲ ਇੰਨਾ ਸਮਾਂ ਨਹੀਂ ਹੈ, ਮੈਂ ਅਜੇ ਵਿਅਸਤ ਹਾਂ। ਜਦੋਂ ਟਾਈਮ ਮਿਲੇਗਾ ਤਾਂ ਮੈਂ ਆ ਜਾਵਾਂਗਾ। ਪਰ ਠੀਕ ਹੈ, ਮੈਂ ਕਿਸੇ ਨਾ ਕਿਸੇ ਨੂੰ ਇੱਥੇ ਭੇਜ ਦਿੰਦਾ ਹਾਂ।
ਜੋ ਮੰਮੀ ਦਾ ਧਿਆਨ ਰੱਖਣਗੇ ਤੇ ਉਹਨਾਂ ਨੂੰ ਹੋਸਪਿਟਲ ਲੈ ਜਾਣਗੇ। ਇਸ ਵਾਰ ਉਹ ਖੁਦ ਨਹੀਂ ਆਇਆ, ਉਸ ਨੇ ਇੱਕ ਜਾਣ ਪਛਾਣ ਵਾਲੇ ਨੂੰ ਆਪਣੀ ਮਾਂ ਦੇ ਕੋਲ ਭੇਜਿਆ, ਜਿਸ ਨੇ ਮਾਂ ਨੂੰ ਹੋਸਪਿਟਲ ਵਿੱਚ ਲੈ ਜਾ ਕੇ ਉਸ ਦਾ ਇਲਾਜ ਕਰਵਾਇਆ ਤੇ ਡਾਕਟਰਾਂ ਨੇ ਕਿਹਾ, ਇਹਨਾਂ ਨੂੰ ਕੁਝ ਦਿਨ ਲਈ ਇੱਥੇ ਹੀ ਰੱਖਣਾ ਪਵੇਗਾ, ਟੈਸਟ ਹੋਣਗੇ, ਇਲਾਜ ਲਗਾਤਾਰ ਚੱਲੇਗਾ, ਤਾਂ ਹੀ ਇਹ ਸਹੀ ਹੋਣਗੇ। ਨਸੀਬ ਨੂੰ ਇੱਕ ਵਾਰਡ ਵਿੱਚ ਰੱਖ ਦਿੱਤਾ। ਆਲੇ-ਦੁਆਲੇ ਹੋਰ ਵੀ ਬਹੁਤ ਸਾਰੇ ਬਜ਼ੁਰਗ ਸਨ, ਜਿਨ੍ਹਾਂ ਦੇ ਉਹਨਾਂ ਦੇ ਪਰਿਵਾਰ ਵਾਲੇ ਮਿਲਣ ਆਉਂਦੇ ਰਹਿੰਦੇ ਸਨ। ਹਰ ਬਿਸਤਰ 'ਤੇ ਕਿਸੇ ਨਾ ਕਿਸੇ ਦੇ ਆਪਣੇ ਬੈਠੇ ਹੁੰਦੇ ਸਨ, ਪਰ ਨਸੀਬ ਦੇ ਸਿਰਹਾਣੇ ਬਹੁਤ ਘੱਟ ਹੀ ਕੋਈ ਪੁੱਤ ਜਾਂ ਧੀ ਆਉਂਦੀ ਸੀ। ਨਸੀਬ ਹਰ ਰੋਜ਼ ਵਾਰਡ ਦੇ ਦਰਵਾਜ਼ੇ ਵੱਲ ਹੀ ਤੱਕਦੀ ਰਹਿੰਦੀ ਸੀ ਕਿ ਕਦੇ ਨਾ ਕਦੇ ਤਾਂ ਕੋਈ ਆਵੇਗਾ ਤੇ ਉਸਦਾ ਹਾਲ-ਚਾਲ ਪੁੱਛੇਗਾ। ਕਦੇ ਗੁਰਮੀਤ ਆ ਜਾਵੇ, ਕਦੇ ਕਮਲਜੀਤ ਵਿਦੇਸ਼ੋਂ ਕਾਲ ਕਰੇ ਤੇ ਕਦੇ ਮੋਹਨ ਮਿਲਣ ਆਵੇ ਤੇ ਕਦੇ ਸੁਖਵਿੰਦਰ ਬੱਚਿਆਂ ਨਾਲ ਆ ਕੇ ਆਪਣੀ ਮਾਂ ਦਾ ਦਿਲ ਖੁਸ਼ ਕਰੇ ਤੇ ਆਪਣੀ ਮਾਂ ਦਾ ਧਿਆਨ ਰੱਖੇ। ਪਰ ਹਕੀਕਤ ਵਿੱਚ ਇਹ ਸੀ ਕਿ ਗੁਰਮੀਤ ਹਫ਼ਤੇ ਵਿੱਚ ਇੱਕ ਵਾਰ ਹੀ ਆਉਂਦਾ ਸੀ ਤੇ ਉਹ ਵੀ ਜਲਦੀ-ਜਲਦੀ ਇੱਥੋਂ ਹੋ ਕੇ ਚਲਾ ਜਾਂਦਾ ਸੀ। ਗੁਰਮੀਤ ਸਿਰਫ਼ ਪੈਸੇ ਭੇਜ ਦਿੰਦਾ ਸੀ, ਪਰ ਮਾਂ ਕੋਲ ਬੈਠਣ ਦੀ ਉਸਨੂੰ ਫੁਰਸਤ ਨਹੀਂ ਸੀ ਹੁੰਦੀ। ਮੋਹਨ ਆਪਣੇ ਧੰਦੇ ਦੀਆਂ ਗੱਲਾਂ ਕਰਕੇ ਟਾਲ-ਮਟੋਲ ਕਰਦਾ। ਧੀ ਵੀ ਕਦੇ-ਕਦੇ ਹੀ ਆਉਂਦੀ। ਉਹ ਆਪਣੀਆਂ ਮਜਬੂਰੀਆਂ ਦਾ ਰਾਗ ਲੈ ਕੇ ਬੈਠ ਜਾਂਦੀ ਕਿ ਮੇਰੇ ਕੋਲ ਟਾਈਮ ਨਹੀਂ ਹੈ। ਨਸੀਬ ਦੇ ਕੋਲ ਵਾਲੇ ਬਿਸਤਰ 'ਤੇ ਇੱਕ ਬਜ਼ੁਰਗ ਬੀਬੀ ਸੀ। ਉਸਦੇ ਪੁੱਤਰ ਧੀਆਂ ਹਰ ਵੇਲੇ ਉਸਦੇ ਨਾਲ ਬੈਠੇ ਰਹਿੰਦੇ ਸੀ। ਖਾਣਾ ਲਿਆਉਂਦੇ ਸੀ, ਪਿਆਰ ਨਾਲ ਗੱਲਾਂ ਕਰਦੇ ਸੀ ਤੇ ਉਸਨੂੰ ਹਸਾਉਂਦੇ ਸੀ। ਨਸੀਬ ਉਹਨਾਂ ਨੂੰ ਵੇਖ ਕੇ ਸੋਚਦੀ ਕਿ ਸ਼ਾਇਦ ਮੇਰੀ ਕਿਸਮਤ ਹੀ ਇੰਨੀ ਖ਼ਰਾਬ ਹੈ ਜਾਂ ਇੰਨੀ ਮੇਰੀ ਕਿਸਮਤ ਵਿੱਚ ਖੁਸ਼ੀਆਂ ਹੀ ਨਹੀਂ ਹਨ। ਮੇਰੇ ਬੱਚਿਆਂ ਨੂੰ ਮੇਰੇ ਨਾਲ ਬੈਠਣ ਦਾ ਸਮਾਂ ਹੀ ਨਹੀਂ ਹੈ। ਸਭ ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹਨ। ਇਸ ਦਰਮਿਆਨ ਉਸਦੀ ਗੁਆਂਢਣ ਰਾਣੀ ਇੱਕ ਵਾਰ ਉਸਨੂੰ ਹੋਸਪਿਟਲ ਦੇ ਵਿੱਚ ਮਿਲਣ ਦੇ ਲਈ ਆਈ। ਉਹ ਦਵਾਈਆਂ ਦੇਖਦੀ, ਖਾਣਾ ਲਿਆਉਂਦੀ ਤੇ ਕਹਿ ਦਿੰਦੀ ਕਿ ਭੈਣ, ਤੂੰ ਚਿੰਤਾ ਨਾ ਕਰ, ਹੌਲੀ-ਹੌਲੀ ਸਭ ਕੁਝ ਠੀਕ ਹੋ ਜਾਵੇਗਾ। ਮੈਂ ਤੇਰਾ ਧਿਆਨ ਰੱਖਾਂਗੀ। ਬੱਚਿਆਂ ਨੂੰ ਆਉਣ ਦਾ ਸਮਾਂ ਨਹੀਂ ਮਿਲ ਰਿਹਾ, ਨਹੀਂ ਤਾਂ ਉਹ ਜ਼ਰੂਰ ਆ ਜਾਂਦੇ, ਪਰ ਮੈਂ ਤਾਂ ਤੇਰੇ ਕੋਲ ਹਾਂ। ਨਸੀਬ ਦੀਆਂ ਅੱਖਾਂ ਭਰ ਆਈਆਂ। ਰਾਣੀਏ, ਤੂੰ ਮੇਰੀ ਆਪਣੀ ਨਹੀਂ, ਪਰ ਫਿਰ ਵੀ ਮੇਰਾ ਇੰਨਾ ਜ਼ਿਆਦਾ ਸਹਾਰਾ ਬਣ ਰਹੀ ਹੈਂ। ਕਈ ਵਾਰ ਗੈਰ ਹੀ ਆਪਣੇ ਬਣ ਜਾਂਦੇ ਨੇ ਤੇ ਆਪਣੇ ਪਰਾਏ ਹੋ ਜਾਂਦੇ ਨੇ। ਨਸੀਬ ਹੁਣ ਬੋਲਣ ਘੱਟ ਲੱਗ ਪਈ ਸੀ। ਉਸਦਾ ਸਰੀਰ ਤਾਂ ਹੌਲੀ-ਹੌਲੀ ਹਾਰ ਰਿਹਾ ਸੀ, ਪਰ ਉਸਦਾ ਦਿਲ ਫਿਰ ਵੀ ਪੁੱਤ-ਧੀ ਲਈ ਧੜਕਦਾ ਸੀ। ਉਹ ਸੋਚਦੀ ਸੀ ਕਿ ਕਾਸ਼ ਇਹ ਮੇਰੇ ਕੋਲ ਬੈਠ ਕੇ ਦੋ ਘੜੀਆਂ ਗੱਲਾਂ ਹੀ ਕਰ ਲੈਂਦੇ, ਇਹ ਮੇਰੀਆਂ ਦਵਾਈਆਂ ਤੋਂ ਵੱਧ ਕੇ ਹੁੰਦਾ ਹੈ। ਕੁਝ ਦਿਨਾਂ ਦੇ ਇਲਾਜ ਬਾਅਦ ਡਾਕਟਰ ਨੇ ਕਿਹਾ ਕਿ ਹੁਣ ਮਰੀਜ਼ ਨੂੰ ਘਰ ਲੈ ਜਾਇਆ ਜਾ ਸਕਦਾ ਹੈ। ਅੱਗੇ ਨਾਲੋਂ ਹੁਣ ਇਹ ਠੀਕ ਹਨ, ਪਰ ਇਹਨਾਂ ਦੀਆਂ ਦਵਾਈਆਂ ਚੱਲਦੀਆਂ ਹੀ ਰਹਿਣੀਆਂ ਹਨ। ਜੇ ਦਵਾਈ ਨਾ ਦਿੱਤੀ ਤਾਂ ਫਿਰ ਔਖਾ ਹੋ ਜਾਵੇਗਾ, ਟੈਸਟ ਵਾਰ-ਵਾਰ ਕਰਾਉਣੇ ਪੈਣਗੇ। ਗੁਰਮੀਤ ਮਾਂ ਨੂੰ ਘਰ ਲੈ ਗਿਆ।
ਪਰ ਉਸ ਦੇ ਚਿਹਰੇ 'ਤੇ ਰਾਹਤ ਨਾਲੋਂ ਵੱਧ ਥਕਾਵਟ ਸੀ। "ਮਾਂ, ਤੁਸੀਂ ਹੁਣ ਘਰ ਵਿੱਚ ਆਰਾਮ ਕਰੋ। ਮੈਂ ਹਰ ਹਫ਼ਤੇ ਦਵਾਈਆਂ ਭੇਜ ਦਿਆ ਕਰਾਂਗਾ।" ਮਾਂ ਨੇ ਮੁਸਕਰਾ ਕੇ ਸਿਰ ਹਿਲਾ ਦਿੱਤਾ। ਉਹ ਜਾਣਦੀ ਸੀ ਕਿ ਇਹ 'ਹਰ ਹਫ਼ਤੇ' ਵਾਲਾ ਵਾਅਦਾ ਹੌਲੀ-ਹੌਲੀ ਮਹੀਨਿਆਂ ਵਿੱਚ ਬਦਲ ਜਾਵੇਗਾ। ਘਰ ਦੇ ਵਿਹੜੇ ਵਿੱਚ ਇੱਕ ਸਮੇਂ ਬੱਚਿਆਂ ਦੀਆਂ ਹੱਸਣ-ਖੇਡਣ ਦੀਆਂ ਆਵਾਜ਼ਾਂ ਗੂੰਜਦੀਆਂ ਸੀ, ਪਰ ਹੁਣ ਸਿਰਫ਼ ਪੰਛੀਆਂ ਦਾ ਚੀਕ-ਚਿਹਾੜਾ ਤੇ ਕੰਧਾਂ ਦੀ ਖ਼ਾਮੋਸ਼ੀ ਹੀ ਰਹਿ ਚੁੱਕੀ ਸੀ। ਨਸੀਬ ਅਕਸਰ ਬਿਸਤਰੇ 'ਤੇ ਪਈ ਛੱਤ ਵੱਲ ਤੱਕਦੀ ਰਹਿੰਦੀ ਸੀ। "ਇਹੀ ਘਰ, ਜਿੱਥੇ ਮੇਰੇ ਬੱਚੇ ਦੌੜਦੇ ਸਨ, ਮੈਂ ਉਹਨਾਂ ਲਈ ਖਾਣਾ ਬਣਾਉਂਦੀ ਸੀ, ਉਹ ਮੇਰੇ ਗਲੇ ਲੱਗ ਕੇ ਕਹਿੰਦੇ ਸੀ, ਮਾਂ, ਤੂੰ ਸਭ ਤੋਂ ਵਧੀਆ ਹੈਂ।" ਅੱਜ ਉਹੀ ਘਰ ਉਸ ਨੂੰ ਅਜਨਬੀ ਜਿਹਾ ਲੱਗ ਰਿਹਾ ਹੈ, ਖਾਣ ਨੂੰ ਪੈ ਰਿਹਾ ਹੈ ਉਹੀ ਘਰ ਉਸ ਨੂੰ। ਮੋਹਨ ਕਦੇ-ਕਦੇ ਘਰ ਆਉਂਦਾ ਸੀ, ਪਰ ਉਸ ਦੀ ਨਿਗਾਹ ਵਿੱਚ ਮਾਂ ਲਈ ਪਿਆਰ ਨਹੀਂ, ਬਲਕਿ ਇੱਕ ਝੱਲਾਹਟ ਸੀ। "ਮਾਂ, ਤੁਹਾਡੇ ਕਰਕੇ ਮੇਰਾ ਕਿੰਨਾ ਕੰਮ ਰੁਕ ਜਾਂਦਾ ਹੈ। ਮੈਂ ਤਾਂ ਆਪਣੇ ਕੰਮ ਲਈ ਵਕਤ ਵੀ ਨਹੀਂ ਕੱਢ ਸਕਦਾ।" ਨਸੀਬ ਹੌਲੇ ਨਾਲ ਕਹਿੰਦੀ, "ਪੁੱਤ, ਤੂੰ ਆਪਣਾ ਕੰਮ ਕਰ, ਮੈਂ ਤਾਂ ਰੱਬ ਦੇ ਭਰੋਸੇ ਹਾਂ।" ਪਰ ਉਸ ਦੀਆਂ ਅੱਖਾਂ ਵਿੱਚ ਅੱਥਰੂ ਲੁਕ ਜਾਂਦੇ। ਇੱਕ ਦਿਨ ਧੀ ਸੁਖਵਿੰਦਰ ਮਿਲਣ ਲਈ ਆਪਣੀ ਮਾਂ ਨੂੰ ਆਈ। ਉਹ ਆਪਣੇ ਨਾਲ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਈ ਸੀ। ਮਾਂ ਨੇ ਉਸ ਨੂੰ ਗੋਦ ਵਿੱਚ ਬਿਠਾਇਆ, ਉਸ ਦੇ ਵਾਲਾਂ ਨੂੰ ਸਹਿਲਾਇਆ। ਸੁਖਵਿੰਦਰ ਨੇ ਕਿਹਾ, "ਮਾਂ, ਤੂੰ ਮੇਰੇ ਨਾਲ ਚੱਲ। ਮੈਂ ਤੈਨੂੰ ਆਪਣੇ ਘਰ ਰੱਖ ਲਵਾਂਗੀ ਤੇ ਤੇਰਾ ਧਿਆਨ ਰੱਖਾਂਗੀ।" ਨਸੀਬ ਨੇ ਹੌਲੇ ਨਾਲ ਜਵਾਬ ਦਿੱਤਾ, "ਧੀਏ, ਤੂੰ ਆਪਣੇ ਸਹੁਰੇ ਘਰ ਵਿੱਚ ਖੁਸ਼ ਰਹਿ। ਜੇ ਮੈਂ ਤੇਰੇ ਨਾਲ ਚੱਲ ਵੀ ਗਈ, ਤੇਰੇ ਘਰ ਵਾਲੇ ਕੀ ਕਹਿਣਗੇ? ਮਾਂ ਦਾ ਸਹਾਰਾ ਤਾਂ ਪੁੱਤ ਹੀ ਬਣਦਾ ਹੈ।" ਧੀ ਚੁੱਪ ਰਹਿ ਗਈ, ਕੁਝ ਨਾ ਬੋਲੀ। ਹਰ ਰਾਤ ਨਸੀਬਨ ਦੋ ਦੁਆਵਾਂ ਮੰਗਦੀ, "ਰੱਬਾ, ਮੇਰੇ ਬੱਚਿਆਂ ਨੂੰ ਚੰਗੀ ਤਰੱਕੀ ਬਖ਼ਸ਼ੀਂ, ਉਹ ਖੁਸ਼ ਰਹਿਣ। ਜੇ ਮੇਰੀ ਉਮਰ ਹੀ ਉਹਨਾਂ ਦੀ ਖੁਸ਼ੀ ਦਾ ਸਹਾਰਾ ਹੈ, ਤਾਂ ਮੈਨੂੰ ਹੋਰ ਕੁਝ ਨਹੀਂ ਚਾਹੀਦਾ।" ਉਸ ਦੇ ਦਿਲ ਦੀਆਂ ਖ਼ਵਾਹਿਸ਼ਾਂ ਸਿਰਫ਼ ਬੱਚਿਆਂ ਲਈ ਸਨ, ਭਾਵੇਂ ਉਹ ਉਸ ਨੂੰ ਪੂਰੀ ਤਰ੍ਹਾਂ ਭੁੱਲ ਚੁੱਕੇ ਸਨ। ਇੱਕ ਦਿਨ ਨਸੀਬ ਵਿਹੜੇ ਵਿੱਚ ਪਈ ਪੁਰਾਣੀਆਂ ਅਲਮਾਰੀਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਰਹੀ ਸੀ। ਉਸ ਦੇ ਹੱਥ ਵਿੱਚ ਇੱਕ ਪੁਰਾਣਾ ਬਕਸਾ ਲੱਗ ਗਿਆ। ਉਸ ਨੇ ਬਕਸਾ ਖੋਲ੍ਹ ਕੇ ਵੇਖਿਆ ਤਾਂ ਅੰਦਰ ਕਾਗਜ਼, ਚਿੱਠੀਆਂ ਤੇ ਕੁਝ ਪੁਰਾਣੇ ਖਿਡੌਣੇ ਪਏ ਹੋਏ ਸਨ। ਸਭ ਤੋਂ ਉੱਪਰ ਗੁਰਮੀਤ ਦੀਆਂ ਪੁਰਾਣੀਆਂ ਚਿੱਠੀਆਂ ਸਨ। ਜਦੋਂ ਉਹ ਸ਼ਹਿਰ ਵਿੱਚ ਪੜ੍ਹਦਾ ਹੁੰਦਾ ਸੀ ਤਾਂ ਉਸ ਨੇ ਉਹ ਚਿੱਠੀਆਂ ਆਪਣੀ ਮਾਂ ਨੂੰ ਲਿਖੀਆਂ ਹੋਈਆਂ ਸੀ ਤੇ ਉਸ ਦੀ ਮਾਂ ਨੇ ਉਹ ਚਿੱਠੀਆਂ ਅਜੇ ਤੱਕ ਸੰਭਾਲ ਕੇ ਰੱਖੀਆਂ ਸੀ। "ਮਾਂ, ਮੇਰੇ ਲਈ ਦੋ ਪਰੌਂਠੇ ਦੇ ਨਾਲ ਅਚਾਰ ਜ਼ਰੂਰ ਭੇਜ ਦੇਣਾ।"
ਇੱਥੇ ਕੰਟੀਨ ਦਾ ਖਾਣਾ ਮੈਨੂੰ ਚੰਗਾ ਨਹੀਂ ਲੱਗਦਾ। ਮਾਂ ਦੇ ਹੱਥ ਦੀ ਯਾਦ ਆਉਂਦੀ ਹੈ। ਮਾਂ, ਮੈਨੂੰ ਜ਼ੁਕਾਮ ਹੋ ਗਿਆ ਹੈ, ਜਲਦੀ ਮਿਲਣ ਆ ਜਾ। ਨਸੀਬ ਨੇ ਉਹ ਚਿੱਠੀਆਂ ਪੜ੍ਹ ਕੇ ਅੱਖਾਂ ਬੰਦ ਕਰ ਲਈਆਂ। ਉਸ ਦੀਆਂ ਯਾਦਾਂ ਵਿੱਚ ਉਹੀ ਦੌੜ-ਭੱਜ, ਆਪਣੇ ਪੁੱਤਰਾਂ ਲਈ ਖਾਣਾ ਤਿਆਰ ਕਰਨਾ, ਸਭ ਕੁਝ ਉਸਨੂੰ ਦਿਖ ਰਿਹਾ ਸੀ। ਉਸੇ ਸਮੇਂ ਪੁੱਤ ਨੂੰ ਮਾਂ ਦੀ ਬਹੁਤ ਲੋੜ ਸੀ, ਪਰ ਅੱਜ ਮਾਂ ਨੂੰ ਪੁੱਤ ਦੀ ਲੋੜ ਹੈ, ਪਰ ਪੁੱਤ ਕੋਲ ਸਮਾਂ ਬਿਲਕੁਲ ਨਹੀਂ ਹੈ। ਬਕਸੇ ਵਿੱਚ ਕਮਲਜੀਤ ਦੀ ਟੁੱਟੀ-ਫੁੱਟੀ ਕਾਰ ਵੀ ਸੀ। ਉਹ ਕਾਰ ਜਦੋਂ ਉਹ ਛੋਟਾ ਸੀ ਤਾਂ ਹਰ ਵੇਲੇ ਆਪਣੇ ਨਾਲ ਰੱਖਦਾ ਹੁੰਦਾ ਸੀ। ਹੱਸ ਕੇ ਸੋਚਣ ਲੱਗੀ, ਮੇਰਾ ਪੁੱਤ ਸੌਂਦੇ ਵੇਲੇ ਵੀ ਇਹ ਕਾਰ ਆਪਣੇ ਨਾਲ ਰੱਖਦਾ ਹੁੰਦਾ ਸੀ। ਜੇ ਮੈਂ ਇਸ ਨੂੰ ਚੋਰੀ ਨਾਲ ਲੈ ਲਵਾਂ ਤਾਂ ਰੋਂਦਾ ਤੇ ਚੀਕਾਂ ਮਾਰਦਾ ਹੁੰਦਾ ਸੀ। ਪਰ ਉਸ ਦੀ ਹੱਸੀ ਹੌਲੀ-ਹੌਲੀ ਹੋਰ ਗਮ ਵਿੱਚ ਬਦਲ ਗਈ। ਅੱਜ ਉਹ ਵਿਦੇਸ਼ ਵਿੱਚ ਬੈਠਾ ਹੈ, ਪਰ ਮਾਂ ਨੂੰ ਮਿਲਣ ਦੀ ਲੋੜ ਨਹੀਂ ਸਮਝਦਾ। ਬਕਸੇ ਵਿੱਚ ਕੁਝ ਤਸਵੀਰਾਂ ਵੀ ਸਨ, ਧੀ ਸੁਖਵਿੰਦਰ ਦੀਆਂ। ਜਦੋਂ ਉਹ ਸਕੂਲ ਤੋਂ ਇਨਾਮ ਲਿਆਉਂਦੀ ਸੀ, ਮਾਂ ਉਸ ਨੂੰ ਗਲੇ ਲਾ ਕੇ ਕਹਿੰਦੀ ਸੀ, ਮੈਨੂੰ ਤੇਰੇ 'ਤੇ ਪੂਰਾ ਗਰਵ ਹੈ। ਨਸੀਬ ਨੇ ਤਸਵੀਰਾਂ ਨੂੰ ਚੁੰਮਿਆ ਤੇ ਹੌਲੇ ਨਾਲ ਕਿਹਾ, ਧੀਏ, ਤੂੰ ਮੇਰੀਆਂ ਅੱਖਾਂ ਦੀ ਰੋਸ਼ਨੀ ਹੈ। ਤੂੰ ਮੇਰਾ ਮਾਣ ਤੇ ਸਨਮਾਨ ਹਮੇਸ਼ਾ ਬਣਾ ਕੇ ਰੱਖਿਆ ਹੈ ਤੇ ਮੇਰਾ ਸਿਰ ਉੱਚਾ ਰੱਖਿਆ ਹੈ। ਅੱਜ ਵੀ ਉਸਦਾ ਮਾਣ ਸਨਮਾਨ ਬਣਾਇਆ ਹੈ। ਪਰ ਹੁਣ ਤੇਰੇ ਆਪਣੇ ਪਰਿਵਾਰ ਨੇ ਤੈਨੂੰ ਮੈਨੂੰ ਮਿਲਣ ਤੋਂ ਰੋਕ ਦਿੱਤਾ ਹੈ। ਨਸੀਬ ਨੇ ਉਹ ਬਕਸਾ ਮੁੜ ਬੰਦ ਕਰ ਦਿੱਤਾ, ਪਰ ਉਸਦੇ ਦਿਲ ਵਿੱਚ ਇੱਕ ਗਹਿਰਾ ਵਿਚਾਰ ਵਸ ਚੁੱਕਿਆ ਸੀ ਕਿ ਇਹ ਯਾਦਾਂ ਤਾਂ ਮੇਰੇ ਨਾਲ ਹਨ, ਪਰ ਮੇਰੇ ਜਿਉਂਦੇ ਬੱਚੇ ਵੀ ਅੱਜ ਮੈਨੂੰ ਪਰਾਇਆ ਸਮਝਣ ਲੱਗ ਪਏ ਹਨ। ਸ਼ਾਇਦ ਇੱਕ ਦਿਨ ਇਹ ਵੀ ਯਾਦਾਂ ਹੀ ਬਣ ਕੇ ਰਹਿ ਜਾਵੇਗੀਆਂ। ਤੇ ਮੇਰੀ ਇਸ ਤਰ੍ਹਾਂ ਹੀ ਮੌਤ ਹੋ ਜਾਵੇਗੀ। ਮਾਂ ਦੀ ਤਬੀਅਤ ਹੁਣ ਦਿਨੋਂ-ਦਿਨ ਖਰਾਬ ਹੁੰਦੀ ਜਾ ਰਹੀ ਸੀ। ਉਸਦਾ ਸਰੀਰ ਦਿਨੋਂ-ਦਿਨ ਕਮਜ਼ੋਰ ਹੋ ਰਿਹਾ ਸੀ, ਹੱਥ ਵੀ ਕੰਬਣ ਲੱਗ ਪਏ ਸੀ। ਇੱਕ ਸਮਾਂ ਸੀ ਜਦੋਂ ਉਹ ਘਰ ਦਾ ਹਰ ਕੰਮ ਆਪਣੇ ਹੱਥਾਂ ਨਾਲ ਕਰਦੀ ਸੀ ਤੇ ਹੁਣ ਉਸ ਕੋਲੋਂ ਕੋਈ ਵੀ ਕੰਮ ਨਹੀਂ ਹੁੰਦਾ ਸੀ। ਸਰੀਰ ਮਿੱਟੀ ਬਣਦਾ ਜਾ ਰਿਹਾ ਸੀ, ਪਰ ਹੁਣ ਉਹ ਹੱਥ ਨਾਲ ਇੱਕ ਕੁਰਸੀ ਵੀ ਨਹੀਂ ਚੁੱਕ ਪਾ ਰਹੀ ਸੀ। ਤੁਰਿਆ ਉਸ ਕੋਲੋਂ ਬਿਲਕੁਲ ਨਹੀਂ ਜਾਂਦਾ ਸੀ, ਸਾਹ ਵੀ ਔਖੇ ਲੈਣੇ ਲੱਗ ਪਈ ਸੀ। ਸਭ ਕੁਝ ਉਸਦਾ ਢਲ ਚੁੱਕਿਆ ਸੀ। ਡਾਕਟਰਾਂ ਨੇ ਤਾਂ ਸਾਫ਼ ਕਹਿ ਦਿੱਤਾ ਸੀ ਕਿ ਇਹਨਾਂ ਦੀ ਸੰਭਾਲ ਹੁਣ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਨਹੀਂ ਤਾਂ ਹਾਲਾਤ ਹੋਰ ਵੀ ਖਰਾਬ ਹੋ ਜਾਣਗੇ ਤੇ ਹੋ ਸਕਦਾ ਹੈ ਕਿ ਇਹਨਾਂ ਦੀ ਮੌਤ ਹੋ ਜਾਵੇ। ਇਹ ਸੁਣ ਕੇ ਘਰ ਦੇ ਬੱਚੇ ਇਕੱਠੇ ਬੈਠ ਗਏ। ਵੱਡੇ ਪੁੱਤਰ ਨੇ ਕਿਹਾ, ਮਾਂ ਦੀ ਦਵਾਈ-ਦਾਰੂ 'ਤੇ ਬਹੁਤ ਖਰਚਾ ਹੋਵੇਗਾ। ਮੇਰੇ ਕੋਲੋਂ ਇਕੱਲੇ ਕੋਲੋਂ ਇੰਨਾ ਖਰਚਾ ਨਹੀਂ ਚੁੱਕਿਆ ਜਾਂਦਾ। ਸਾਡੀਆਂ ਜ਼ਿੰਮੇਵਾਰੀਆਂ ਪਹਿਲਾਂ ਹੀ ਘੱਟ ਨਹੀਂ ਹਨ। ਪਤਾ ਨਹੀਂ ਅਸੀਂ ਸਭ ਕੁਝ ਕਿਵੇਂ ਕਰਾਂਗੇ।
ਧੀ ਵਿਚਕਾਰ ਬੋਲ ਪਈ, "ਪੈਸੇ ਤਾਂ ਕੱਟੇ ਵੱਧੇ ਜਾ ਸਕਦੇ ਨੇ, ਪਰ ਮਾਂ ਦਾ ਪਿਆਰ ਕਦੇ ਨਹੀਂ, ਉਹ ਤਾਂ ਕਿਸੇ ਵੀ ਕੀਮਤ 'ਤੇ ਨਹੀਂ ਮਿਲ ਸਕਦਾ। ਜੇ ਅੱਜ ਅਸੀਂ ਮਾਂ ਦਾ ਧਿਆਨ ਨਾ ਰੱਖਿਆ ਤਾਂ ਕੱਲ੍ਹ ਸਾਰੀ ਉਮਰ ਪਛਤਾਵਾਂਗੇ ਆਪਾਂ।" ਪਰ ਛੋਟਾ ਪੁੱਤਰ ਕੁਝ ਚੁੱਪ ਸੀ। ਉਸਦੇ ਮਨ ਵਿੱਚ ਗਿਣਤੀ ਹੀ ਚੱਲ ਰਹੀ ਸੀ ਕਿ ਖਰਚਾ ਕਿਵੇਂ ਚੱਲੇਗਾ, ਆਪਣਾ ਪਰਿਵਾਰ ਕਿਵੇਂ ਚਲਾਇਆ ਜਾਵੇਗਾ। ਮਾਂ ਨੇ ਇਹ ਸਭ ਗੱਲਾਂ ਸੁਣ ਕੇ ਕਿਹਾ, ਉਸਨੇ ਕਿਹਾ ਕਿ ਮੈਨੂੰ ਆਪਣੀ ਜ਼ਿੰਦਗੀ ਤੋਂ ਕੋਈ ਸ਼ਿਕਾਇਤ ਨਹੀਂ ਹੈ। ਜੇ ਤੁਸੀਂ ਸਭ ਮੇਰੇ ਨਾਲ ਹੋ ਤਾਂ ਮੇਰੀਆਂ ਸਾਰੀਆਂ ਬਿਮਾਰੀਆਂ ਵੀ ਦੂਰ ਹੋ ਜਾਣਗੀਆਂ। ਮੈਨੂੰ ਸਿਰਫ ਤੁਹਾਡਾ ਪਿਆਰ ਹੀ ਚਾਹੀਦਾ ਹੈ। ਇਹ ਸੁਣ ਕੇ ਘਰ ਵਿੱਚ ਇੱਕ ਅਜੀਬ ਚੁੱਪ ਛਾ ਗਈ ਤੇ ਅਚਾਨਕ ਹੀ ਨਸੀਬ ਕੌਰ ਦੇ ਦਿਲ ਵਿੱਚ ਅਚਾਨਕ ਇੰਨੀ ਜ਼ਿਆਦਾ ਦਰਦ ਹੋਈ ਕਿ ਉਸ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਹਾਰਟ ਅਟੈਕ ਨਾਲ ਉਸ ਦੀ ਉੱਥੇ ਹੀ ਮੌਤ ਹੋ ਗਈ। ਸੋ ਦੋਸਤੋ, ਇਹ ਸੀ ਇੱਕ ਛੋਟੀ ਜਿਹੀ ਕਹਾਣੀ, ਜਿੱਥੇ ਇੱਕ ਮਾਂ ਆਪਣੇ ਬੱਚਿਆਂ ਦੇ ਪਿਆਰ ਦੇ ਲਈ ਸਿਰਫ ਤਰਸਦੀ ਰਹਿ ਗਈ ਤੇ ਅੰਤ ਵਿੱਚ ਵੀ ਉਸ ਨੂੰ ਉਹਨਾਂ ਦਾ ਪਿਆਰ ਨਾ ਮਿਲਿਆ ਤੇ ਇਸ ਦੁਨੀਆ ਤੋਂ ਚਲੀ ਗਈ। ਸਾਨੂੰ ਇਸ ਕਹਾਣੀ ਤੋਂ ਜ਼ਰੂਰ ਕੁਝ ਨਾ ਕੁਝ ਸਿੱਖਣ ਨੂੰ ਮਿਲਿਆ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਏਗੀ। ਕਹਾਣੀ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਵੋ ਤਾਂ ਜੋ ਹੋਰ ਕਹਾਣੀਆਂ ਤੁਹਾਡੇ ਤੱਕ ਪਹੁੰਚ ਸਕਣ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।